ਤੁਹਾਨੂੰ ਯਾਦ ਹੋਣਾ ਅੱਜ ਦਿਨ ਭਰ ਖਬਰ ਚੱਲੀ ਕਿ ਉਹ ਬੋਰਡ ਲਗਾਉਣ ਦੇ ਕਰਕੇ ਇੱਥੋਂ ਦੇ ਹੀ ਕੁਝ ਰਹਿਣ ਵਾਲੇ ਲੋਕਾਂ ਨੇ ਵਿਰੋਧ ਕੀਤਾ ਕਿ ਬੋਰਡ ਕਿਉਂ ਲਗਾਏ ਗਏ, ਬੋਰਡ ਪੁੱਛ ਕੇ ਕਿਉਂ ਨਹੀਂ ਲਗਾਏ ਗਏ, ਜਿਹੜੇ ਉਰਦੂ ਦੇ ਵਿੱਚ ਬੋਰਡ ਸੀ। ਸਿਰਫ ਇਸ ਗੱਲ ਨੂੰ ਲੈ ਕੇ ਇਹ ਵਿਰੋਧ ਕੀਤਾ ਗਿਆ ਜਿਹੜਾ ਕਿ ਬਣਦਾ ਨਹੀਂ ਸੀ। ਰੋਬਿਨ ਜੀ, ਸ਼ੂਟ ਦੇਖਿਆ ਤੁਸੀਂ ਇੱਥੇ ਹੋਇਆ?
ਹਾਂਜੀ, ਦੇਖਿਆ ਜੀ।
ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਭਾਜੀ।
ਅੱਛਾ, ਕਿਸ ਕਿਸ ਤਰੀਕੇ ਦੇ ਨਾਲ ਸ਼ੂਟ ਹੋ ਰਿਹਾ ਸੀ? ਕੋਈ ਸੀਨ ਜੇ ਤੁਹਾਨੂੰ ਦੱਸ ਸਕਦੇ ਹੋ?
ਹਾਂਜੀ, ਦਿਲਜੀਤ ਭਾਜੀ ਦਾ ਸ਼ੂਟ ਸੀ ਜੀ, ਉਧਰੋਂ ਆ ਰਹੇ ਸੀਗੇ, ਫੋਨ ਹੱਥ 'ਚ ਫੜਿਆ ਹੋਇਆ ਸੀ।
ਫੋਨ ਹੱਥ 'ਚ ਸੀਗਾ।
ਹਾਂਜੀ, ਉਹ ਕੋਈ ਸ਼ੂਟ ਜਿਸ ਤਰ੍ਹਾਂ ਕਿਸੇ ਨੂੰ ਬੋਰਡ ਦੇਖ ਰਹੇ ਹੁੰਦੇ, ਬੋਰਡ ਲਗਾਏ ਹੋਏ ਸੀਗੇ ਉੱਪਰ ਸ਼ੌਪ ਦੇ।
ਅੱਛਾ,
ਉਸਦੀ ਕੋਈ ਉਹ ਫੋਟੋ ਦੇਖ ਕੇ ਉਹ ਕੁਛ।
ਅੱਛਾ, ਮੋਬਾਈਲ ਦੇ ਨਾਲ ਦਿਲਜੀਤ ਫੋਟੋ ਬਣਾ ਰਿਹਾ, ਮੂਵੀ ਬਣਾ ਰਿਹਾ ਸੀ।
ਹਾਂਜੀ ਹਾਂਜੀ, ਨਹੀਂ ਫੋਟੋ ਦੇਖ ਕੇ ਕੁਝ ਸ਼ੂਟ ਐਸਾ ਸੀ ਵੀ ਫੋਨ ਐਵੇਂ ਕਰਕੇ ਭੱਜ ਰਹੇ ਸੀਗੇ, ਉੱਪਰ ਨੂੰ ਫੋਨ ਕਰਕੇ ਨਾ ਭੱਜ ਰਹੇ ਸੀਗੇ, ਭੱਜਦਿਆਂ ਦੀ ਫੋਟੋ।
ਅੱਛਾ, ਇੱਥੇ ਕਹਿੰਦੇ ਵਿਰੋਧ ਵੀ ਹੋਇਆ ਸੀ ਥੋੜਾ ਜਿਹਾ।
ਹਾਂ, ਵਿਰੋਧ ਕੁਛ ਕੁਛ ਬ- ਲੋਕਾਂ ਨੇ ਇਤਰਾਜ਼ ਕੀਤਾ ਸੀ ਵੀ ਬੋਰਡ ਕਿਉਂ ਲਗਾਤਾ ਸਾਡੇ।
ਹਾਂ, ਬਸ ਇੰਨੀ ਕੁ ਗੱਲ ਪਿੱਛੇ ਇੱਥੇ ਹੀ ਸ਼ੂਟ ਹੋਇਆ ਸੀ। ਤੇ ਜਿਹੜੀ ਗੱਲ ਹੁਣ ਤੱਕ ਸਾਨੂੰ ਪਤਾ ਲੱਗਿਆ ਕਿ ਇੱਥੇ ਸਰਦਾਰ ਮਨਜੋਤ ਟੂਰ ਟਰੈਵਲ ਨੇ ਇਹਨਾਂ ਦੇ ਉੱਤੇ ਜਿਹੜਾ ਲਗਾਇਆ ਗਿਆ ਸੀ। ਸੋ ਬਾਈ ਜੀ ਨੇ ਇਹਨਾਂ ਨੇ ਵਿਰੋਧ ਕੀਤਾ ਕਿ ਬਿਨਾਂ ਪੁੱਛੇ ਜਿਹੜਾ ਬੋਰਡ ਆ ਉਹ ਕਿਉਂ ਲਗਾਇਆ ਗਿਆ। ਦੇਖਿਆ ਸ਼ੂਟ ਤੁਸੀਂ? ਦੇਖਣ ਦਾ ਮੌਕਾ ਮਿਲਿਆ?
ਹਾਂਜੀ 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 ਸਰ।
ਕਿਵੇਂ ਦਾ ਸੀਗਾ ਮਾਹੌਲ ਉਦੋਂ?
ਮਾਹੌਲ ਤਾਂ ਬਹੁਤ ਅੱਛਾ ਸੀਗਾ ਸਰ।
ਅੱਛਾ, ਦਿਲਜੀਤ ਨੂੰ ਤੁਸੀਂ ਪਹਿਲੀ ਵਾਰ ਦੇਖਿਆ ਇੰਨੀ ਨੇੜੇ ਤੋਂ, ਕਿਵੇਂ ਦਾ ਲੱਗਿਆ?
ਹਾਂ ਹਾਂ, ਬਹੁਤ ਅੱਛਾ ਸੀਗਾ ਮਾਹੌਲ। ਪਹਿਲੀ ਵਾਰ ਦੇਖਿਆ ਸਰ। ਬਹੁਤ ਅੱਛਾ ਲੱਗਿਆ ਸਰ।
ਵਧੀਆ ਲੱਗਿਆ।
ਪਹਿਲੀ ਵਾਰ ਹੀ ਦੇਖਿਆ ਜ਼ਿੰਦਗੀ 'ਚ ਯਾਰ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ ਭਾਜੀ।
ਹਾਂ, ਰੌਲਾ ਜਿਹਾ ਵੀ ਪੈ ਗਿਆ ਸੀ ਇੱਥੇ, ਕਿਸੇ ਨੇ ਇੱਕ ਅੱਧੇ ਨੇ ਵਿਰੋਧ ਕੀਤਾ ਸੀ।
ਉਹ ਨਹੀਂ, ਐਸਾ ਤਾਂ ਕੁਝ ਨਹੀਂ ਪਿਆ ਜੀ, ਐਸਾ ਕੁਝ ਨਹੀਂ ਪਿਆ ਜੀ।
ਹਾਂ, ਮਤਲਬ ਇਹ ਨਹੀਂ ਹੋਇਆ ਵੀ ਕੋਈ ਸ਼ੂਟ ਰੋਕਿਆ ਹੋਵੇ, ਸਾਰਾ ਕੰਪਲੀਟ ਕਰਕੇ ਗਏ ਨੇ।
ਸਾਰਾ ਕੰਪਲੀਟ ਕਰਕੇ ਗਿਆ ਜੀ ਪੂਰਾ ਬਕਾ- ਬਕਾਇਦਾ ਬਹੁਤ ਵਧੀਆ ਸ਼ੂਟਿੰਗ ਹੋਈ ਉਹਨਾਂ ਦੀ।
ਹਾਂ, ਇਹ ਨਾ ਨਾ ਆਪਾਂ ਕਹਿ ਦਈਏ ਕਿਤੇ ਕੱਲ੍ਹ ਨੂੰ ਦਿਲਜੀਤ ਭਾਈ ਕਹਿਣ ਜਾ ਕੇ ਯਾਰ ਮੈਂ ਪਟਿਆਲੇ ਦੇ ਆਹ ਬਾਜ਼ਾਰ 'ਚ ਗਿਆ ਸੀ, ਮੇਰੇ ਦਾ ਵਿਰੋਧ ਕਰਤਾ।
ਉਹ ਨਹੀਂ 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 ਸਰ, ਨਹੀਂ, ਬਹੁਤ ਵਧੀਆ ਸ਼ੂਟਿੰਗ ਹੋਈ ਉਹਨਾਂ ਦੀ, ਬਹੁਤ ਵਧੀਆ ਸ਼ੂਟਿੰਗ।
ਹਾਂ, ਬਹੁਤ ਵਧੀਆ ਹੋਇਆ। ਇਹ ਪਹਿਲੀ ਵਾਰ ਦੇਖੀ ਤੁਸੀਂ ਸ਼ੂਟਿੰਗ?
ਪਹਿਲੀ ਵਾਰ ਸਰ, ਮੈਂ ਕਹਿੰਦਾ ਪਹਿਲੀ ਬਹੁਤ ਵਧੀਆ ਜੀ।
ਕਿਵੇਂ ਕਿਵੇਂ ਦਾ ਲੱਗਿਆ ਵੀ ਯਾਰ?
ਆਮਣੋ ਸਾਹਮਣੋ ਦੇਖ ਕੇ ਤਾਂ ਬਹੁਤ ਖੁਸ਼ੀ ਹੋਈ ਆ ਭਾਈ ਦੇਖ ਕੇ।
ਹਾਂ, ਪਰ ਤੁਹਾਨੂੰ ਲੱਗਦਾ ਕਿ ਜਾਇਜ਼ ਸੀਗਾ ਇੰਨੀ ਕਿ ਯਾਰ ਇਹ ਤਾਂ ਨਿੱਕੀ ਜੀ ਗੱਲ ਹੈ ਕਿ ਬੋਰਡ ਲਗਾ ਲਿਆ, ਚਲੋ ਵੈਸੇ ਹੀ ਆਪਾਂ ਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਦਿਲਜੀਤ ਤਾਂ ਐਸਾ ਬੰਦਾ ਜਿਹਨੇ ਪੰਜਾਬ ਦਾ ਨਾਂ, ਸਾਡੇ ਪੰਜਾਬੀਆਂ ਦਾ ਨਾਂ ਕਿੱਥੇ ਤੱਕ ਰੌਸ਼ਨ ਕੀਤਾ।
ਬਸ ਫੋਟੋ। ਬਿਲਕੁਲ ਬਿਲਕੁਲ ਨਹੀਂ ਹੋਣਾ ਚਾਹੀਦਾ ਸੀ, ਪਰ ਆਪਾਂ ਕੀ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਨੇ।
ਹਾਂ, ਕਿਸੇ ਦਾ ਕੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਬਟ ਬਹੁਤ ਵਧੀਆ ਰਿਹਾ ਜੀ, ਸਾਰੇ ਉਰੇ ਮੇਲੇ ਵਰਗਾ ਮਾਹੌਲ ਸੀ ਸਵੇਰੇ।
ਪਰ ਜੇ ਮਤਲਬ ਤੁਸੀਂ ਹੁੰਦੇ ਇੱਥੇ, ਤੁਸੀਂ ਤਾਂ welcome ਕਰਨਾ ਸੀ ਉਹਦਾ।
ਉਹ ਅਸੀਂ ਤਾਂ ਕਰਨਾ ਸੀ ਜੀ, ਅਸੀਂ ਤਾਂ ਕਰਨਾ ਸੀ, ਅਸੀਂ ਕਰਦੇ ਹਾਂ।
ਹਾਂ, ਕਿਵੇਂ ਲੱਗਿਆ ਇੱਥੇ ਦੇਖ ਕੇ ਸ਼ੂਟ?
ਅੱਛਾ ਲੱਗਿਆ ਸਰ।
ਵਧੀਆ ਲੱਗਿਆ।
ਹਾਂਜੀ, ਵਧੀਆ।
ਦਿਲਜੀਤ ਨੂੰ ਦੇਖਿਆ ਤੁਸੀਂ?
ਦੇਖਿਆ ਜੀ।
ਕਿਵੇਂ ਇੱਥੋਂ ਕਿਵੇਂ ਨਿਕਲੇ ਸੀ, ਯਾਦ ਆ ਕੁਝ, ਦੱਸ ਸਕਦੇ ਹੋ?
ਇੱਧਰੋਂ ਪਹਿਲਾਂ ਆਏ ਨੇ, ਇੱਧਰ ਆ ਕੇ ਫਿਰ ਉੱਥੋਂ ਰੁਕੇ ਨਾ, ਫਿਰ ਬੈ ਫਿਰ ਹਾਂ, ਫਿਰ ਬੈਕ ਹੋ ਗਏ ਸੀਗੇ।
ਇੱਥੇ ਰੁਕੇ ਪਹਿਲਾਂ? ਅੱਛਾ,
ਦੋ ਦੋ ਕੁ ਵਾਰੀ ਆਏ, ਬੈਕ ਹੋ ਗਏ ਸੀਗੇ।
ਹਾਂ, ਕਿਉਂਕਿ ਖਬਰਾਂ ਨਾ ਇਹ ਚੱਲੀਆਂ ਜਾ ਰਹੀਆਂ ਕਿ ਦਿਲਜੀਤ ਪਟਿਆਲੇ ਆਇਆ ਜੀ, ਲੋਕਾਂ ਨੇ ਵਿਰੋਧ ਕਰਤਾ ਜੀ, ਸ਼ੂਟ ਨਹੀਂ ਹੋਣ ਦਿੱਤਾ ਜੀ, ਐਸੀ ਕੋਈ ਗੱਲਬਾਤ?
ਐਸੀ ਗੱਲ ਤਾਂ ਕੋਈ ਨਹੀਂ ਹੈ ਜੀ, ਐਸੀ ਗੱਲ ਤਾਂ ਆਰਾਮ ਨਾਲ ਹੈ, ਸ਼ੋਰਟ ਐਸੀ ਗੱਲ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ, ਤੇ ਅੱਜ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ ਤੇ ਪਟਿਆਲਾ ਦੇ ਵਿੱਚ ਵੀ ਉਸ ਥਾਂ ਤੇ ਮੌਜੂਦ ਹਾਂ ਜਿੱਥੇ ਅੱਜ ਸਵੇਰੇ ਯਾਨੀ ਕਿ ਨੌਂ ਦਸੰਬਰ ਵੀਹ ਸੌ ਪੱਚੀ ਨੂੰ ਅੱਜ ਸਵੇਰੇ ਦਿਲਜੀਤ ਦੋਸਾਂਝ ਤੇ ਇਮਤਿਆਜ਼ ਅਲੀ ਇੱਥੇ ਪਹੁੰਚਦੇ ਨੇ, ਉਹਨਾਂ ਦੀ ਟੀਮ ਪਹੁੰਚਦੀ ਹੈ। ਥੋੜਾ ਜਿਹਾ ਘੁਮਾ ਕੇ ਤੁਹਾਨੂੰ ਕੈਮਰਾ ਪੈਨ ਕਰਕੇ ਦਿਖਾ ਦਿੰਨੇ ਆ ਕਿ ਇੱਥੇ ਅੱਜ ਸਵੇਰੇ ਸ਼ੂਟ ਹੋਇਆ ਦਿਲਜੀਤ ਦੀ ਫਿਲਮ ਦਾ। ਨਵੀਂ ਫਿਲਮ ਹੈ ਜਿਹੜੀ ਦਿਲਜੀਤ ਦੀ, ਉਹ ਆ ਰਹੀ ਹੈ। ਹਾਲਾਂਕਿ ਇਮਤਿਆਜ਼ ਅਲੀ ਜਿਹੜੇ ਬਾਲੀਵੁੱਡ ਦੇ ਬਹੁਤ ਮੰਨੇ ਪਰਮੰਨੇ ਡਾਇਰੈਕਟਰ ਨੇ, ਉਹਨਾਂ ਦੇ ਨਾਲ ਦਿਲਜੀਤ ਦੀ ਇਹ ਦੂਸਰੀ ਫਿਲਮ ਹੈ, ਕਿਉਂਕਿ ਪਹਿਲੀ ਫਿਲਮ ਇਮਤਿਆਜ਼ ਅਲੀ ਨੇ ਦਿਲਜੀਤ ਦੇ ਨਾਲ ਬਣਾਈ ਸੀ ਚਮਕੀਲਾ, ਸੁਪਰ ਹਿੱਟ ਫਿਲਮ ਉਹ ਰਹੀ, ਤੇ ਉਸ ਤੋਂ ਬਾਅਦ ਦੂਸਰੀ ਫਿਲਮ ਦੇ ਵਿੱਚ ਇਹ ਦੋਨੋਂ ਦਿਲਜੀਤ ਬਤੌਰ ਅਦਾਕਾਰ ਹੀਰੋ ਤੇ ਇਮਤਿਆਜ਼ ਅਲੀ ਬਤੌਰ ਡਾਇਰੈਕਟਰ, ਇਹਨਾਂ ਦੋਨਾਂ ਦੀ ਜੋੜੀ ਇੱਕ ਵਾਰ ਫਿਰ ਤੋਂ ਇਕੱਠੀ ਹੋਈ ਹੈ। ਤੇ ਇਹ ਜਿਹੜੀ ਫਿਲਮ ਹੈ ਇਹ ਇੱਕ ਲਵ ਸਟੋਰੀ ਦੱਸੀ ਜਾ ਰਹੀ ਹੈ ਤੇ ਇਸ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਦਾ ਇੱਕ ਵੱਡਾ ਐਂਗਲ ਹੈ। ਸੋ ਪਾਕਿਸਤਾਨ ਨੂੰ ਦਿਖਾਉਣ ਦੇ ਲਈ ਪਟਿਆਲੇ ਦੇ ਇਸ ਏਰੀਏ ਨੂੰ ਚੁਣਿਆ ਗਿਆ, ਕਿਉਂਕਿ ਇਹ ਜਿਹੜਾ ਏਰੀਆ ਰਾਈਟ ਸਾਈਡ ਤੇ ਤੁਸੀਂ ਦੇਖ ਰਹੇ ਹੋ ਵੱਡੀ ਦੀਵਾਰ ਹੈ, ਇਹ ਕਿਲੇ ਮੁਬਾਰਕ ਦੀ ਦੀਵਾਰ ਹੈ, ਇਹ ਕਿਲਾ ਮੁਬਾਰਕ ਹੈ, ਪਟਿਆਲਾ ਦੇ ਸ਼ਾਹੀ ਘਰਾਣੇ ਦਾ ਕਿਲਾ ਮੁਬਾਰਕ, ਜਿਹੜਾ ਕਿ ਪਹਿਚਾਣ ਹੈ ਪਟਿਆਲਾ ਜਿਹੜੀ ਸ਼ਾਹੀ ਰਿਆਸਤ ਹੈ ਉਸ ਦੀ। ਤੇ ਇਸ ਦੇ ਨਾਲ ਆਸੇ-ਪਾਸੇ ਜਿਹੜਾ ਬਾਜ਼ਾਰ ਹੈ ਤੇ ਖਾਸ ਕਰਕੇ ਕਿਲੇ ਦੇ ਨਾਲ ਜਿਹੜੀਆਂ ਦੁਕਾਨਾਂ ਇਹਦੇ ਵਿੱਚੋਂ ਨਿਕਲਦੀਆਂ ਨੇ, ਉਹਨਾਂ ਨੂੰ ਜੇਕਰ ਪਹਿਲੀ ਨਜ਼ਰੇ ਆਪਾਂ ਦੇਖਦੇ ਹਾਂ ਤਾਂ ਉਹ ਪੁਰਾਣੀ ਮਾਰਕੀਟ ਦੀ ਝਲਕ ਪੈਂਦੀ ਹੈ, ਤੇ ਜੇਕਰ ਇਹਨਾਂ ਦੁਕਾਨਾਂ ਨੂੰ ਥੋੜਾ ਜਿਹਾ ਕਨਵਰਟ ਕੀਤਾ ਜਾਵੇ, ਮੋਡੀਫਾਈ ਕੀਤਾ ਜਾਵੇ, ਤਾਂ ਸ਼ਾਇਦ ਪਾਕਿਸਤਾਨ ਦੀ ਲੁੱਕ ਆ ਸਕਦੀ ਹੈ। ਤੇ ਉਸ ਦੇ ਲਈ ਕੀ ਕੀਤਾ ਗਿਆ ਡਾਇਰੈਕਟਰ ਦੇ ਵੱਲੋਂ ਕਿ ਦੁਕਾਨਾਂ ਦੇ ਉੱਪਰ ਇੱਕ ਆਰਟੀਫਿਸ਼ੀਅਲ ਜਿਹੜੇ ਉਰਦੂ ਦੇ ਵਿੱਚ ਬੋਰਡ ਲਗਾਏ ਗਏ। ਤੁਹਾਨੂੰ ਯਾਦ ਹੋਣਾ ਅੱਜ ਦਿਨ ਭਰ ਖਬਰ ਚੱਲੀ ਕਿ ਉਹ ਬੋਰਡ ਲਗਾਉਣ ਦੇ ਕਰਕੇ ਇੱਥੋਂ ਦੇ ਹੀ ਕੁਝ ਰਹਿਣ ਵਾਲੇ ਲੋਕਾਂ ਨੇ ਵਿਰੋਧ ਕੀਤਾ ਕਿ ਬੋਰਡ ਕਿਉਂ ਲਗਾਏ ਗਏ, ਬੋਰਡ ਪੁੱਛ ਕੇ ਕਿਉਂ ਨਹੀਂ ਲਗਾਏ ਗਏ। ਪਰ ਵੱਡੀ ਗਿਣਤੀ ਦੇ ਵਿੱਚ ਲੋਕ ਐਸੇ ਨੇ ਜਿਨ੍ਹਾਂ ਨੇ ਦਿਲਜੀਤ ਦੋਸਾਂਝ ਤੇ ਉਹਨਾਂ ਦੀ ਟੀਮ ਦਾ ਸਵਾਗਤ ਕੀਤਾ, ਖਿੜੇ ਮੱਥੇ welcome ਵੀ ਕੀਤਾ, ਤੇ ਉਹਨਾਂ ਲੋਕਾਂ ਨੇ ਉਹ ਸ਼ੂਟ ਵੀ ਦੇਖਿਆ ਜਿਹੜਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਤਕਰੀਬਨ ਤਿੰਨ ਚਾਰ ਘੰਟੇ ਦਾ ਉਹ ਸ਼ੂਟ ਸੀ, ਇੱਕ ਬਾਜ਼ਾਰ ਦਾ ਸ਼ੂਟ ਕਰਨਾ ਸੀ। ਸੋ ਲੋਕਾਂ ਨੇ welcome ਕੀਤਾ, ਪਰ ਨਾਲ ਹੀ ਇੱਕ ਇਹ ਖਬਰ ਗਈ ਕਿ ਪਟਿਆਲਾ ਦੇ ਕੁਝ ਲੋਕਾਂ ਨੇ ਦਿਲਜੀਤ ਦੋਸਾਂਝ ਦਾ ਵਿਰੋਧ ਕੀਤਾ, ਜਿਹੜਾ ਕਿ ਕਰਨਾ ਬਣਦਾ ਨਹੀਂ ਸੀ, ਕਿਉਂਕਿ ਦਿਲਜੀਤ ਦੋਸਾਂਝ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਨਾਂ, ਪੰਜਾਬੀਅਤ ਦਾ ਨਾਂ, ਤੇ ਖਾਸ ਕਰਕੇ ਦਸਤਾਰ ਨੂੰ ਜਿਸ ਤਰੀਕੇ ਦੇ ਨਾਲ ਗਲੋਬਲ ਲੈਵਲ ਤੱਕ ਪਹੁੰਚਾਇਆ, ਦਿਲਜੀਤ ਦੀ ਬਹੁਤ ਵੱਡੀ ਦੇਣ ਹੈ। ਇਸ ਦੇ ਲਈ ਦਿਲਜੀਤ ਜਿੱਥੇ ਵੀ ਜਾਂਦੇ ਨੇ, ਸ਼ੁਕਰੀਆ ਅਦਾ ਜਿੰਨਾ ਵੀ ਅਸੀਂ ਕਰੀਏ ਉਹ ਘੱਟ ਹੁੰਦਾ। ਤੇ ਇਸ ਥਾਂ ਤੇ ਵਿਰੋਧ ਜ਼ਰੂਰ ਹੋਇਆ ਸੀ, ਪਰ ਬਹੁਤ ਸਾਰੇ ਲੋਕਾਂ ਨੇ ਸਵਾਗਤ ਕੀਤਾ। ਸਾਡੇ ਨਾਲ ਅੰਕਲ ਮੌਜੂਦ ਨੇ। ਅੰਕਲ, ਕੀ ਨਾਂ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਹਾਂਜੀ, ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਸੁ- ਹਾਂਜੀ।
ਅੱਛਾ, ਜਦੋਂ ਸ਼ੂਟ ਹੋਇਆ ਦੇਖਿਆ ਤੁਸੀਂ ਅੱਜ ਖੂਬ?
ਹਮ, ਦੋ ਮੈਂ ਇੱਥੇ ਨਹੀਂ ਸੀਗਾ ਉਸ ਸਮੇਂ।
ਅੱਛਾ, ਤੁਸੀਂ ਨਹੀਂ ਸੀਗੇ।
ਨਾ, ਉਹ ਹੈ ਸੀ, ਇਹ ਹੈ ਸੀ, ਇਹ ਹੈ ਸੀ ਅੰਦਰ ਬੈਠੇ ਨੇ।
ਅੱਛਾ ਅੱਛਾ ਅੱਛਾ, ਤੁਸੀਂ ਨਹੀਂ ਸੀਗੇ, ਪਰ ਤੁਹਾਨੂੰ ਪਤਾ ਵੀ ਇੱਥੇ ਸ਼ੂਟ ਹੋਇਆ ਸੀਗਾ।
ਮੈਂ ਮੈਂ ਨਹੀਂ ਹਾਂ, ਹੁਣੇ ਮੈਨੂੰ ਪਤਾ ਲੱਗਿਆ ਤੇ ਮੈਨੂੰ ਤਾਂ ਹੁਣੇ ਹੀ ਪਤਾ ਲੱਗਿਆ।
ਅੱਛਾ, ਵਧੀਆ ਲੱਗਦਾ ਜੀ ਜਦੋਂ ਐਡਾ ਵੱਡਾ ਸਟਾਰ ਆਪਣੇ ਆਵੇ, ਖਾਸ ਕਰਕੇ ਆਪਣੇ ਦੁਕਾਨ ਜਾਂ ਘਰ ਦੇ ਨੇੜੇ ਆ ਕੇ ਸ਼ੂਟ ਕਰੇ।
ਹਾਂ ਹਾਂ ਜੀ, ਹਾਂ ਤੇ ਲ- ਹਾਂ, ਲ- ਲੱਗਦਾ ਤਾਂ ਵਧੀਆ, ਬਹੁਤ ਲੱਗਦਾ, ਬਹੁਤ ਵਧੀਆ ਕੰਮ ਕਰ ਰਹੇ ਨੇ, ਅੱਛੇ, ਹਾਂ, ਬਹੁਤ ਵਧੀਆ ਕੰਮ ਕਰ ਰਹੇ ਨੇ, ਅੱਛਾ ਲੱਗਦਾ।
ਤੁਸੀਂ ਸੁਣਿਆ ਹੋਣਾ ਵੀ ਇੱਥੇ ਕਿਤੇ ਵਿਰੋਧ ਵੀ ਹੋਇਆ, ਕਿਸੇ ਇੱਕ ਅੱਧੇ ਬੰਦੇ ਨੇ ਵਿਰੋਧ ਕਰਤਾ, ਪਰ ਤੁਹਾਡੇ ਹਿਸਾਬ ਨਾਲ ਕੀ ਉਹ ਜਾਇਜ਼ ਸੀਗਾ ਜੀ ਵੈਸੇ?
ਮੈਨੂੰ ਹੁਣੇ ਪਤਾ ਲੱਗਿਆ ਹੋਇਆ ਥੋੜਾ। ਦੇਖੋ ਜੀ, ਹੁਣ ਅਗਲੇ ਦੀ ਮਰਜ਼ੀ ਆ, ਉਹ ਕਹਿੰਦੇ ਕਿ ਸਾਡੇ ਮਕਾਨ ਤੋਂ ਬਿਨਾਂ ਪੁੱਛੇ ਕਿਉਂ ਚੜੇ ਨੇ?
ਅੱਛਾ, ਬਿਨਾਂ ਪੁੱਛੇ ਬੋਰਡ ਲਾਤੇ।
ਹਾਂ, ਸਾਨੂੰ ਤੋਂ ਬੈਲ ਮਾਰੋ, ਕੁਝ ਕਰੋ ਬਈ, ਸਾਨੂੰ ਤਾਂ ਬਿਨਾਂ ਉੱਪਰ ਚੜ ਗਏ ਨੇ।
ਹਾਂ, ਠੀਕ ਹੈ, ਬਸ ਇੰਨਾ ਕੁ ਇਤਰਾਜ਼ ਸੀਗਾ, ਬਾਕੀ ਇਹ ਕੋਈ ਨਹੀਂ ਵੀ ਸ਼ੂਟ ਰੁਕਿਆ ਹੋਵੇ, ਸ਼ੂਟ ਸਾਰਾ ਹੋਇਆ।
ਉਹ ਬ- ਉਹ ਤਾਂ ਦਾ ਗੁੱਸਾ ਕੀਤਾ। ਹਾਂ, ਇਹ ਤਾਂ ਸੀ ਬਸ। ਨਾ ਨਾ, ਉਹ ਨਹੀਂ ਬਾ ਉਹਨੇ ਕਿਹਾ ਵੀ ਸਾਡੇ ਪੁੱਛੇ ਬਿਨਾਂ ਤੋਂ ਕਿ ਕਿਉਂ ਗਏ ਉੱਪਰ ਜੀ ਘਰ ਸਾਡੇ, ਗੱਲ ਇਹ ਹੈ।
ਠੀਕ ਹੈ, ਠੀਕ। ਪਰ ਜੇ ਮਤਲਬ ਤੁਸੀਂ ਹੁੰਦੇ ਇੱਥੇ, ਤੁਸੀਂ ਤਾਂ welcome ਕਰਨਾ ਸੀ ਉਹਦਾ।
ਹਾਂ, ਅਸੀਂ ਤਾਂ ਕਰਨਾ ਸੀ ਜੀ, ਅਸੀਂ ਤਾਂ ਕਰਨਾ ਸੀ, ਅਸੀਂ ਕਰਦੇ ਹਾਂ।
ਹਾਂ,
ਉਹ ਘਰ ਦੇ ਜਾਣ ਕਰਕੇ ਉਹਨਾਂ ਬਿਨਾਂ ਪੁੱਛੇ ਅੰਦਰ ਚਲੇ ਗਏ ਬੰਦੇ, ਇਹ ਗੱਲ ਇਸ ਕਰਕੇ।
ਹਾਂ, ਠੀਕ ਹੈ, ਹਾਂ ਹਾਂ ਹਾਂ, ਠੀਕ ਹੈ।
ਹਾਂ, ਜਿਹੜੇ ਬੋਰਡ ਲਾਣ ਗਏ ਸੀ ਨਾ, ਉਹ ਬਿਨਾਂ ਪੁੱਛੇ ਅੰਦਰ ਚਲੇ ਗਏ, ਇਸ ਕਰਕੇ। ਹਾਂ ਜੀ, ਹਾਂ, ਬਿਨਾਂ ਪੁੱਛੇ।
ਅੱਛਾ, ਬਿਨਾਂ ਪੁੱਛੇ ਅੰਦਰ ਚਲੇ ਗਏ। ਸੋ ਉਹ ਜਗ੍ਹਾ ਵੀ ਦਿਖਾ ਦਿੰਦੇ ਤੁਹਾਨੂੰ ਕਿ ਇੱਥੇ ਹੀ ਸ਼ੂਟ ਹੋਇਆ ਸੀ। ਤੇ ਜਿਹੜੀ ਗੱਲ ਹੁਣ ਤੱਕ ਸਾਨੂੰ ਪਤਾ ਲੱਗਿਆ ਕਿ ਇੱਥੇ ਇਹ ਸਰਦਾਰ ਮਨਜੋਤ ਟੂਰ ਟਰੈਵਲ ਨੇ, ਇਹਨਾਂ ਦੇ ਉੱਤੇ ਜਿਹੜਾ ਲਗਾਇਆ ਗਿਆ ਸੀ। ਸੋ ਬਾਈ ਜੀ ਨੇ ਇਹਨਾਂ ਨੇ ਵਿਰੋਧ ਕੀਤਾ ਕਿ ਬਿਨਾਂ ਪੁੱਛੇ ਜਿਹੜਾ ਬੋਰਡ ਆ ਉਹ ਕਿਉਂ ਲਗਾਇਆ ਗਿਆ। ਸੋ ਇੱਥੇ ਹੀ ਕਿਤੇ ਹੋਇਆ ਸੀ। ਬਾਈ ਜੀ, ਇੱਥੇ ਹੀ ਹੋਇਆ ਸੀ ਸ਼ੂਟ, ਇੱਥੇ ਹੀ ਹੋਈ ਸੀ।
ਹਾਂ, ਉੱਥੇ ਹੀ ਸੀ।
ਕੀ ਨਾਂ ਤੁਹਾਡਾ?
ਸੁਰਿੰਦਰ ਸਿੰਘ।
ਤੁਹਾਡਾ ਵੀ ਨਾਂ ਸੁਰਿੰਦਰ ਆ, ਪਿਛਲਿਆਂ ਦਾ ਨਾਂ ਵੀ ਸੁਰਿੰਦਰ ਸੀਗਾ। ਕਿਵੇਂ ਲੱਗਿਆ ਇੱਥੇ ਦੇਖ ਕੇ ਸ਼ੂਟ?
ਅੱਛਾ ਲੱਗਿਆ ਵੈਸੇ।
ਵਧੀਆ ਲੱਗਿਆ?
ਹਾਂ ਜੀ, ਵਧੀਆ ਲੱਗਿਆ।
ਦਿਲਜੀਤ ਨੂੰ ਦੇਖਿਆ ਤੁਸੀਂ?
ਦੇਖਿਆ ਜੀ।
ਕਿਵੇਂ ਇੱਥੋਂ ਕਿਵੇਂ ਨਿਕਲੇ ਸੀ, ਯਾਦ ਆ ਕੁਝ, ਦੱਸ ਸਕਦੇ ਹੋ?
ਇੱਧਰੋਂ ਪਹਿਲਾਂ ਆਏ ਨੇ, ਇੱਧਰ ਆ ਕੇ ਫਿਰ ਉੱਥੋਂ ਰੁਕੇ ਨਾ, ਫਿਰ ਬੈਕ ਫਿਰ ਹਾਂ, ਫਿਰ ਬੈਕ ਹੋ ਗਏ ਸੀਗੇ।
ਇੱਥੇ ਰੁਕੇ ਪਹਿਲਾਂ? ਅੱਛਾ,
ਦੋ ਦੋ ਕੁ ਵਾਰੀ ਆਏ, ਬੈਕ ਹੋ ਗਏ ਸੀਗੇ।
ਹਾਂ,
ਫਿਰ ਆਏ ਨੇ, ਯਾਨੀ ਕਿ ਇੱਧਰ ਤੱਕ ਉੱਥੇ ਪਹੁੰਚੇ ਨੇ, ਇੱਧਰੋਂ ਫਿਰ ਅੱਗੇ ਫਿਰ ਬੈਕ ਹੋਏ।
ਅੱਛਾ ਅੱਛਾ, ਇੱਥੋਂ ਆ ਕੇ ਮਤਲਬ ਇਹ ਹੈ ਵੀ ਬੰਦਾ ਬਾਜ਼ਾਰ 'ਚ ਘੁੰਮ ਰਿਹਾ ਸੀ, ਕਿਵੇਂ ਦਾ ਲੱਗਿਆ ਹਾਵ ਭਾਵ ਤੋਂ ਵੀ ਕਿਸੇ ਨੂੰ ਲੱਭ ਰਿਹਾ ਹੋਣਾ ਸ਼ਾਇਦ ਉਹ, ਜਾਂ ਵੈਸੇ ਹੀ ਕੋਈ ਚੀਜ਼ ਖਰੀਦਣ ਆਇਆ ਹੋਇਆ?
ਹਾਂ ਹਾਂ ਹਾਂ।
ਜੇ ਸ਼ੂਟ ਦੀ ਗੱਲ ਕਰੀਏ, ਤੁਹਾਨੂੰ ਕਿਵੇਂ ਦਾ ਲੱਗਿਆ?
ਥੋੜੀ ਆਪਾਂ ਅੱਛੇ ਲੱਗੇ ਸੀ ਜੀ।
ਅੱਛਾ ਲੱਗਿਆ, ਜਾਣੀ ਉਹ ਨਹੀਂ ਸਮਝ ਆਇਆ ਵੀ ਸੀਨ ਕੀ ਕਰਦੇ ਨੇ।
ਹਾਂ, ਟ੍ਰੇਨ ਕੇ ਜਾਂਦੇ।
ਅੱਛਾ, ਠੀਕ ਹੈ। ਅੰਕਲ, ਕੀ ਨਾਂ ਜੀ ਤੁਹਾਡਾ?
ਮੈਂ
ਚਰਨਦਾਸ ਜੀ। ਸ਼ੂਟ ਇੱਥੇ ਹੀ ਸੀਗਾ ਜੀ ਦਿਲਜੀਤ ਦਾ, ਦੇਖਿਆ?
ਮੈਂ
ਅੱਛਾ
ਮੈਂ ਕਿਹਾ ਕੰਮ ਨਾ ਮੈਂ ਮੈਂ।
ਅੱਛਾ, ਤੁਸੀਂ ਹੈ ਨਹੀਂ ਸੀਗੇ, ਤੁਸੀਂ ਦੇਖਿਆ ਨਹੀਂ। ਠੀਕ ਹੈ। ਅੱਛਾ, ਉਹ ਬਾਬੂ ਜੀ ਸੀਗੇ। ਠੀਕ ਹੈ। ਸੋ ਇਹ ਉਹ ਸਾਰੀਆਂ ਆ ਦੁਕਾਨਾਂ ਨੇ ਜੀ ਜਿੱਥੇ ਇੱਥੇ ਸ਼ੂਟ ਹੋਇਆ ਸੀ। ਸੋ ਇਸ ਮਾਰਕੀਟ ਨੂੰ ਨਾ ਪਾਕਿਸਤਾਨ ਦੀ ਮਾਰਕੀਟ ਦੇ ਵਿੱਚ ਕਨਵਰਟ ਕੀਤਾ ਗਿਆ ਸੀ, ਪਾਕਿਸਤਾਨ ਦੀ ਮਾਰਕੀਟ 'ਚ ਕਨਵਰਟ ਕੀਤਾ ਗਿਆ ਸੀ। ਆ ਬਾਈ ਜੀ ਦੀ ਦੁਕਾਨ ਵੀ ਆ ਸ਼ਾਇਦ ਇਹ ਵੀ ਉੱਥੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੋਮਨ ਵਾਲੀਆ।
ਰੋਬਿਨ ਜੀ, ਸ਼ੂਟ ਦੇਖਿਆ ਤੁਸੀਂ ਇੱਥੇ ਹੋਇਆ ਸੀ, ਕਿਵੇਂ ਦਾ ਲੱਗਿਆ?
ਹਾਂਜੀ, ਦੇਖਿਆ ਜੀ। ਬਹੁਤ ਵਧੀਆ ਲੱਗਿਆ ਭਾਜੀ।
ਅੱਛਾ, ਕਿਸ ਕਿਸ ਤਰੀਕੇ ਦੇ ਨਾਲ ਸ਼ੂਟ ਹੋ ਰਿਹਾ ਸੀ? ਕੋਈ ਸੀਨ ਜੇ ਤੁਹਾਨੂੰ ਦੱਸ ਸਕਦੇ ਹੋ?
ਹਾਂਜੀ, ਦਿਲਜੀਤ ਭਾਜੀ ਦਾ ਸ਼ੂਟ ਸੀ ਜੀ, ਉਧਰੋਂ ਆ ਰਹੇ ਸੀਗੇ, ਫੋਨ ਹੱਥ 'ਚ ਫੜਿਆ ਹੋਇਆ ਸੀ।
ਫੋਨ ਹੱਥ 'ਚ ਸੀਗਾ।
ਹਾਂਜੀ, ਉਹ ਕੋਈ ਸ਼ੂਟ ਜਿਸ ਤਰ੍ਹਾਂ ਕਿਸੇ ਨੂੰ ਬੋਰਡ ਦੇਖ ਰਹੇ ਹੁੰਦੇ ਆ, ਬੋਰਡ ਲਗਾਏ ਹੋਏ ਸੀਗੇ ਉੱਪਰ ਸ਼ੋਪ ਦੇ, ਉਸਦੀ ਕੋਈ ਉਹ ਫੋਟੋ ਦੇਖ ਕੇ ਉਹ ਕੁਛ ਨੂੰ ਲੱਭ ਰਿਹਾ।
ਅੱਛਾ ਅੱਛਾ, ਮੋਬਾਈਲ ਦੇ ਨਾਲ ਦਿਲਜੀਤ ਫੋਟੋ ਬਣਾ ਰਿਹਾ, ਮੂਵੀ ਬਣਾ ਰਿਹਾ ਸੀ।
ਹਾਂਜੀ ਹਾਂਜੀ, ਨਹੀਂ, ਫੋਟੋ ਦੇਖ ਕੇ ਕੁਝ ਸ਼ੂਟ ਐਸਾ ਸੀ ਵੀ ਫੋਨ ਐਵੇਂ ਕਰਕੇ ਭੱਜ ਰਹੇ ਸੀਗੇ, ਉੱਪਰ ਨੂੰ ਫੋਨ ਕਰਕੇ ਨਾ ਭੱਜ ਰਹੇ ਸੀਗੇ, ਭੱਜਦਿਆਂ ਦੀ ਫੋਟੋ ਸ਼ੂਟ।
ਅੱਛਾ ਅੱਛਾ, ਨਾਰਮਲ ਗੈਟਅਪ, ਅੱਜ ਕੱਲ ਦਾ ਹੀ ਗੈਟਅਪ ਸੀਗਾ ਕੱਪੜੇ?
ਹਾਂਜੀ ਹਾਂ, ਉਹਨਾਂ ਦੇ ਕੱਪੜੇ ਤੁਹਾਨੂੰ ਪਤਾ ਜੀ, ਉਹਨਾਂ ਦੇ ਕੱਪੜੇ।
ਹਾਂ, ਨਹੀਂ, ਇੱਕ ਵਾਰ ਇਹ ਹੁੰਦਾ ਨਾ ਕਿ ਕੋਈ ਪੁਰਾਣੇ ਟਾਈਮ ਦੀ ਆਪਾਂ ਮੂਵੀ ਬਣਾ ਰਹੇ ਆ ਜੀ, ਫਿਲਮ ਬਣਾ ਰਹੇ ਆ, ਉਹ ਚ ਕੱਪੜੇ ਹੀ ਪੁਰਾਣੇ ਪਾਏ ਹੁੰਦੇ ਨੇ ਨਾਰਮਲੀ।
ਨਹੀਂ ਨਹੀਂ ਨਹੀਂ, ਨਾਰਮਲ ਇਸ ਇਸੀ ਟਾਈਮ ਦੇ ਕੱਪੜੇ ਸੀ। ਹਾਂਜੀ, ਬਸ ਜੋ।
ਠੀਕ ਹੈ। ਇੱਥੇ ਕਹਿੰਦੇ ਵਿਰੋਧ ਵੀ ਹੋਇਆ ਸੀ ਥੋੜਾ ਜਿਹਾ।
ਹਾਂ, ਵਿਰੋਧ ਕੁਛ ਕੁਛ ਬ- ਲੋਕਾਂ ਨੇ ਇਤਰਾਜ਼ ਕੀਤਾ ਸੀ ਵੀ ਬੋਰਡ ਕਿਉਂ ਲਗਾਤਾ ਸਾਡੇ।
ਹਾਂ, ਬਸ ਇੰਨੀ ਕੁ ਗੱਲ ਪਿੱਛੇ ਹੀ।
ਹਾਂਜੀ ਹਾਂਜੀ, ਬਸ ਹੋਰ ਤਾਂ।
ਪਰ ਤੁਹਾਨੂੰ ਲੱਗਦਾ ਕਿ ਜਾਇਜ਼ ਸੀਗਾ ਇੰਨੀ ਕੁ? ਯਾਰ ਇਹ ਤਾਂ ਨਿੱਕੀ ਜੀ ਗੱਲ ਹੈ ਕਿ ਬੋਰਡ ਲਗਾ ਲਿਆ, ਚਲੋ ਵੈਸੇ ਹੀ ਆਪਾਂ ਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਦਿਲਜੀਤ ਤਾਂ ਐਸਾ ਬੰਦਾ ਜਿਹਨੇ ਪੰਜਾਬ ਦਾ ਨਾਂ, ਸਾਡੇ ਪੰਜਾਬੀਆਂ ਦਾ ਨਾਂ ਕਿੱਥੇ ਤੱਕ ਰੌਸ਼ਨ ਕੀਤਾ।
ਬਿਲਕੁਲ ਬਿਲਕੁਲ, ਨਹੀਂ ਹੋਣਾ ਚਾਹੀਦਾ ਸੀ, ਪਰ ਆਪਾਂ ਕੀ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਨਾ।
ਹਾਂ, ਕਿਸੇ ਦਾ ਕੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਬਟ ਬਹੁਤ ਵਧੀਆ ਰਿਹਾ ਜੀ, ਸਾਰੇ ਉਰੇ ਮੇਲੇ ਵਰਗਾ ਮਾਹੌਲ ਸੀ ਸਵੇਰੇ।
ਹਾਂ, ਅੱਛਾ, ਕੋਈ ਗੱਲਬਾਤ ਹੋ ਪਾਈ ਜਾਂ ਨੇੜੇ ਹਜੇ ਜਾਣ ਨਹੀਂ ਦਿੱਤਾ ਉਹਨਾਂ ਨੇ?
ਹਾਂਜੀ ਹਾਂਜੀ। ਨਹੀਂ, ਉਹਨਾਂ ਦੀ ਟੀਮ ਤਾਂ ਕਿਸੇ ਨੂੰ ਨੇੜੇ ਨਹੀਂ ਜਾਣ ਦੇ ਰਹੀ ਸੀ ਨਾ, ਕਿਉਂਕਿ ਸ਼ੂਟ ਕਰਨਾ।
ਅੱਛਾ, ਤੁਹਾਨੂੰ ਕੀ ਤੁਹਾਨੂੰ ਕੀ ਕਿਹਾ ਗਿਆ ਸੀਗਾ ਟੀਮ ਦੇ ਵੱਲੋਂ ਵੀ ਜਿਵੇਂ ਹੈਗੇ ਉਵੇਂ ਹੀ ਬੈਠੇ ਰਹੋ, ਵੀ ਵਿੱਚੇ ਸ਼ਾਟ ਲੈ ਲਾਂਗੇ ਤੁਹਾਡੇ?
ਹਾਂ, ਬਸ ਪਿੱਛੇ ਪਿੱਛੇ, ਹਾਂ ਹਾਂਜੀ, ਪਿੱਛੇ ਪਿੱਛੇ ਰਹੋ ਬਸ, ਵੀ ਅੱਗੇ ਨਾ ਆਉਣਾ।
ਹਾਂ, ਮਤਲਬ ਜਿਵੇਂ ਤੁਸੀਂ ਬੈਠੇ ਹੋ ਸ਼ਾਪ ਤੇ, ਇੱਥੇ ਹੀ ਬੈਠਦੇ ਹੋ ਤੁਸੀਂ, ਉਦੋਂ ਵੀ ਇੱਥੇ ਹੀ ਬੈਠੇ ਰਹੇ, ਜੇ ਵਿੱਚ ਹੋ ਸਕਦਾ ਸੀਨ ਵੀ ਆ ਗਿਆ ਹੋਵੇ, ਕੋਈ ਪਤਾ ਨਹੀਂ
ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਸੀ। ਹਾਂਜੀ ਹਾਂਜੀ। ਨਹੀਂ ਨਹੀਂ, ਸੀਨ ਨਹੀਂ ਆਇਆ ਹੋਣਾ, ਕਿਉਂਕਿ ਅਸੀਂ ਪਿੱਛੇ ਹੀ ਸੀਗੇ, ਜਦੋਂ ਆਉਂਦੇ ਸੀ ਉਹ ਹੋਰ ਪਿੱਛੇ ਕਰ ਦਿੰਦੇ ਸੀ।
ਜਦੋਂ ਆਉਂਦੇ।
ਹਾਂਜੀ ਹਾਂ, ਤਾਂ ਅਸੀਂ ਵੀ ਹੋ ਜਾਂਦੇ ਜੀ, ਅਸੀਂ ਕੋਆਪਰੇਟ ਕਰਿਆ ਪੂਰਾ, ਸਾਰਿਆਂ ਨੇ ਕਰਿਆ ਜੀ।
ਠੀਕ ਹੈ, ਹਾਂ ਹਾਂ ਹਾਂ, ਠੀਕ ਹੈ, ਚਲੋ ਸ਼ੁਕਰੀਆ ਰੋਬਨ ਬਾਈ।
Okay, thank you.
ਸੋ ਇਸ ਤਰੀਕੇ ਦੇ ਲੋਕ ਨੇ, ਜ਼ਿਆਦਾਤਰ ਇਸ ਤਰੀਕੇ ਦੇ ਲੋਕ ਸਾਨੂੰ ਮਿਲਦੇ ਆ, ਕਿਉਂਕਿ ਸਾਡਾ ਪੰਜਾਬ ਹੈ ਇਹ। ਜੇ ਕੋਈ ਅਣਜਾਣ ਵਿਅਕਤੀ ਵੀ ਆਉਂਦਾ ਤਾਂ ਅਸੀਂ ਉਸ ਦੀ ਹੈਲਪ ਕਰਦੇ ਆ, ਉਸ ਦੀ ਮਦਦ ਦੇ ਲਈ ਅੱਗੇ ਆਉਂਦੇ ਆ। ਪਰ ਜਿਹੜਾ ਇੱਕ ਇਨਸੀਡੈਂਟ ਹੋਇਆ ਇੱਥੇ ਕਿ ਇੱਕ ਪਰਿਵਾਰ ਨੇ ਜਾਂ ਇੱਕ ਦੋ ਕੁ ਵਿਅਕਤੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਸਾਡੇ ਘਰਾਂ ਦੇ ਉੱਪਰ ਜਾਂ ਦੁਕਾਨ ਦੇ ਉੱਪਰ ਬਿਨਾਂ ਪੁੱਛੇ ਸਾਡੇ ਤੋਂ ਬੋਰਡ ਕਿਉਂ ਲਗਾਏ ਗਏ, ਜਿਹੜੇ ਉਰਦੂ ਦੇ ਵਿੱਚ ਬੋਰਡ ਸੀ। ਸਿਰਫ ਇਸ ਗੱਲ ਨੂੰ ਲੈ ਕੇ ਇਹ ਵਿਰੋਧ ਕੀਤਾ ਗਿਆ ਜਿਹੜਾ ਕਿ ਬਣਦਾ ਨਹੀਂ ਸੀ, ਕਿਉਂਕਿ ਦਿਲਜੀਤ ਦੀ ਜਿਸ ਤਰੀਕੇ ਨਾਲ ਸ਼ਖਸੀਅਤ ਹੈ, ਦਿਲਜੀਤ ਨੂੰ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਜਾਣਦੀ ਹੈ, ਤਾਂ ਸਾਰੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਅਸੀਂ ਪੰਜਾਬੀ ਹਾਂ, ਪ੍ਰਾਊਡ ਫੀਲ ਕਰਦੇ ਹਾਂ। ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਐਸਾ ਇਲਾਕਾ ਹੋਊਗਾ, ਪਿੰਡ ਹੋਊਗੇ ਜਾਂ ਲੋਕ ਹੋਣਗੇ ਕਿ ਦਿਲਜੀਤ ਕਿਤੇ ਜਾਵੇ, ਖਾਸ ਕਰਕੇ ਉਦੋਂ ਜਦੋਂ ਉਸ ਦੀ ਫਿਲਮ ਦੀ ਸ਼ੂਟ ਹੋ ਰਹੀ ਹੈ, ਤੇ ਲੋਕ ਉਸ ਨੂੰ ਕਿਸੇ ਤਰੀਕੇ ਦਾ ਜਵਾਬ ਦੇ ਦੇਣ। ਇਹੀ ਹੋਣਾ ਚਾਹੀਦਾ ਕਿ ਹਾਂਜੀ ਆਓ, ਮੋਸਟ welcome ਹੈ, ਦੱਸੋ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ। ਇਹੀ ਸਾਡੀ ਪਹਿਚਾਣ ਹੈ, ਇਹੀ ਸਾਡੇ ਪੰਜਾਬ ਦੀ ਪਹਿਚਾਣ ਹੈ, ਇਹੀ ਸਾਡੇ ਪੰਜਾਬੀ ਸੱਭਿਆਚਾਰ ਦੀ ਪਹਿਚਾਣ ਹੈ ਕਿ ਅਸੀਂ ਆਓ ਭਗਤ ਦੇ ਵਿੱਚ ਮੰਨੇ ਜਾਂਦੇ ਹਾਂ, ਪਰ ਦਿਲਜੀਤ ਦਾ ਜਿਨ੍ਹਾਂ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਉਹ ਲੋਕ ਇੱਥੇ ਮਿਲਦੇ ਤਾਂ ਨਹੀਂ, ਪਰ ਇਹ ਦੱਸਿਆ ਜਾ ਰਿਹਾ ਕਿ ਉੱਥੇ ਜਿਹੜਾ ਪਿੱਛੇ ਤੁਹਾਨੂੰ ਅਸੀਂ ਦਿਖਾਇਆ ਸੀ ਕੋਈ ਟੈਕਸੀ ਵਾਲਿਆਂ ਦਾ ਜਿਹੜੀ ਕੋਈ ਆਫਿਸ ਹੈ, ਉਹਨਾਂ ਦੇ ਉੱਪਰ ਹੈ ਜਿਹੜਾ ਉਹ ਬੋਰਡ ਲਗਾਇਆ ਗਿਆ ਸੀ, ਉਹਨਾਂ ਨੇ ਵਿਰੋਧ ਕੀਤਾ। ਉਹਨਾਂ ਦਾ ਵਿਰੋਧ ਸਮਝ ਨਹੀਂ ਲੱਗ ਰਿਹਾ ਕਿ ਕਿਉਂ ਕੀਤਾ, ਕਿਉਂਕਿ ਜਦੋਂ ਵੀ ਦਿਲਜੀਤ ਜਾਂ ਇਮਤਿਆਜ਼ ਅਲੀ ਵਰਗੀ ਵੱਡੀ ਜਿਹੜੇ ਲੋਕ ਨੇ ਉਹ ਕੋਈ ਫਿਲਮ ਬਣਾਉਂਦੇ ਨੇ, ਤਾਂ ਜੇ ਉਹਨਾਂ ਨੇ ਅੱਜ ਪਟਿਆਲੇ ਸ਼ੂਟ ਕੀਤਾ ਤਾਂ ਪ੍ਰਸ਼ਾਸਨ ਦੀ ਪੂਰੀ ਪਰਮਿਸ਼ਨ ਉਹਨਾਂ ਨੇ ਲਈ ਹੋਣੀ ਹੈ, ਪੂਰੀ ਪਰਮਿਸ਼ਨ ਦੇ ਨਾਲ ਫਿਰ ਸ਼ੂਟ ਕੀਤਾ। ਖੈਰ ਚਲੋ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਥੋਂ ਹੋ ਕੇ ਉਹ ਇਸ ਸਾਈਡ ਨੂੰ ਹੁੰਦੇ ਹੋਏ ਇਸ ਮਾਰਕੀਟ ਦੇ ਵਿੱਚੋਂ ਹੋ ਕੇ ਇਹ ਸ਼ੂਟ ਹੈ ਜਿਹੜਾ ਇਹ ਕੰਪਲੀਟ ਕੀਤਾ ਗਿਆ। ਸੋ ਇਹ ਕਿਲਾ ਮੁਬਾਰਕ ਹੈ ਜੀ ਪਟਿਆਲੇ ਦਾ, ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਆ। ਸੋ ਕਿਲੇ ਮੁਬਾਰਕ ਦੇ ਨੇੜੇ ਵਾਲੀਆਂ ਜਿਹੜੀਆਂ ਦੁਕਾਨਾਂ ਨੇ ਇੱਥੇ ਇਹ ਸਾਰਾ ਸ਼ੂਟ ਕੀਤਾ ਗਿਆ ਸੀ। ਆ ਬਾਈ ਕੀ ਨਾਂ ਆ ਤੁਹਾਡਾ? ਦੇਖਿਆ ਸ਼ੂਟ ਤੁਸੀਂ? ਦੇਖਣ ਦਾ ਮੌਕਾ ਮਿਲਿਆ?
ਹਾਂਜੀ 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 ਸਰ।
ਕਿਵੇਂ ਦਾ ਸੀਗਾ ਮਾਹੌਲ ਉਦੋਂ?
ਮਾਹੌਲ ਤਾਂ ਬਹੁਤ ਅੱਛਾ ਸੀਗਾ ਸਰ।
ਅੱਛਾ, ਦਿਲਜੀਤ ਨੂੰ ਤੁਸੀਂ ਪਹਿਲੀ ਵਾਰ ਦੇਖਿਆ ਇੰਨੀ ਨੇੜੇ ਤੋਂ, ਕਿਵੇਂ ਦਾ ਲੱਗਿਆ?
ਹਾਂ ਹਾਂ, ਬਹੁਤ ਅੱਛਾ ਸੀਗਾ ਮਾਹੌਲ। ਪਹਿਲੀ ਵਾਰ ਦੇਖਿਆ ਸਰ। ਬਹੁਤ ਅੱਛਾ ਲੱਗਿਆ ਸਰ। ਪਹਿਲੀ ਵਾਰ ਹੀ ਦੇਖਿਆ ਜ਼ਿੰਦਗੀ 'ਚ ਘਰ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਵਧੀਆ।
ਵਧੀਆ ਲੱਗਿਆ। ਹਾਂ, ਅੱਛਾ, ਕਹਿੰਦੇ ਰੌਲਾ ਜਿਹਾ ਵੀ ਪੈ ਗਿਆ ਸੀ ਇੱਥੇ, ਕਿਸੇ ਨੇ ਇੱਕ ਅੱਧੇ ਨੇ ਵਿਰੋਧ ਕੀਤਾ ਸੀ।
ਉਹ ਨਹੀਂ, ਐਸਾ ਤਾਂ ਕੁਝ ਨਹੀਂ ਪਿਆ ਜੀ, ਐਸਾ ਕੁਝ ਨਹੀਂ ਪਿਆ ਜੀ।
ਹਾਂ, ਮਤਲਬ ਇਹ ਨਹੀਂ ਹੋਇਆ ਵੀ ਕੋਈ ਸ਼ੂਟ ਰੋਕਿਆ ਹੋਵੇ, ਸਾਰਾ ਕੰਪਲੀਟ ਕਰਕੇ ਗਏ ਨੇ ਉਹ।
ਸਾਰਾ ਕੰਪਲੀਟ ਕਰਕੇ ਗਿਆ ਜੀ ਪੂਰਾ, ਬਕਾ- ਬਕਾਇਦਾ ਬਹੁਤ ਵਧੀਆ ਸ਼ੂਟਿੰਗ ਹੋਈ ਉਹਨਾਂ ਦੀ।
ਹਾਂ, ਅੱਛਾ,
ਹਾਂ ਹਾਂ, ਜੇ ਪਿਆ ਵੀ ਹੋਏਗਾ ਸਵੇਰੇ ਮਾੜਾ ਮੋਟਾ ਹੋਏਗਾ, ਜਿੰਨੇ ਕਿ ਜਿਨ੍ਹਾਂ ਦੇ ਇਹ ਪੋਸਟਰ ਵਗੈਰਾ ਦੀ ਕੋਈ ਗੱਲ ਹੋ ਰਹੀ ਸੀ, ਉਹਨਾਂ ਦੀ ਹੋਈ ਸੀ।
ਮਾੜਾ ਮੋਟਾ ਹੋਇਆ। ਹਾਂ, ਠੀਕ ਹੈ। ਹਾਂ, ਬਾਕੀ ਤਾਂ ਆਪਾਂ ਨੇ ਸਵਾਗਤ ਹੀ ਕੀਤਾ।
ਬਾਕੀ ਤਾਂ ਬਹੁਤ ਵਧੀਆ ਸਵਾਗਤ ਬਹੁਤ ਵਧੀਆ ਹੋਇਆ ਜੀ ਉਹਨਾਂ ਦਾ।
ਮਤਲਬ ਇਹ ਨਾ ਨਾ ਆਪਾਂ ਕਹਿ ਦਈਏ ਕਿਤੇ ਕੱਲ੍ਹ ਨੂੰ ਦਿਲਜੀਤ ਭਾਈ ਕਹਿਣ ਜਾ ਕੇ ਯਾਰ ਮੈਂ ਪਟਿਆਲੇ ਦੇ ਆਹ ਬਾਜ਼ਾਰ 'ਚ ਗਿਆ ਸੀ, ਮੇਰੇ ਦਾ ਵਿਰੋਧ ਕਰਤਾ।
ਉਹ ਨਹੀਂ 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 ਸਰ, ਨਹੀਂ, ਬਹੁਤ ਵਧੀਆ ਸ਼ੂਟਿੰਗ ਹੋਈ ਉਹਨਾਂ ਦੀ, ਬਹੁਤ ਵਧੀਆ।
ਹਾਂ, ਬਹੁਤ ਵਧੀਆ ਹੋਇਆ। ਕਿਸ ਤਰੀਕੇ ਦਾ ਸ਼ੂਟ ਜਿਹਾ ਸੀਗਾ? ਇੱਧਰ ਨੂੰ ਕਹਿੰਦੇ ਕਿ ਇਹ ਫਿਰ ਇਹ ਇਸ ਹਾਂ
ਨਹੀਂ ਸਰ ਨਹੀਂ, ਉਹ ਚੌਂਕ ਤੋਂ ਇੱਥੇ ਤੱਕ ਦੀ ਸ਼ੂਟਿੰਗ ਸੀਗੀ ਇਹਨਾਂ ਦੀ।
ਉਹ ਚੌਂਕ ਤੋਂ ਇੱਥੇ ਤੱਕ ਦੀ।
ਹਾਂਜੀ ਹਾਂ, ਇੱਥੇ ਤੱਕ ਦੀ ਸੀਗੀ।
ਅੱਛਾ, ਬਈ ਇੰਨਾ ਕਿ ਮਤਲਬ ਸੀਨ ਲੈਂਦੇ ਹੋਏ ਨੂੰ ਦੋ ਤਿੰਨ ਘੰਟੇ ਲੱਗ ਗਏ ਉਹਨਾਂ ਨੂੰ।
ਹਾਂਜੀ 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 ਹਾਂ, ਦੋ ਤਿੰਨ ਘੰਟੇ ਲੱਗ ਗਏ ਜੀ, ਲੱਗ ਗਏ। ਬਹੁਤ ਵਧੀਆ ਹੋਇਆ ਸੀ ਸ਼ੂਟਿੰਗ ਤਾਂ।
ਇਹ ਪਹਿਲੀ ਵਾਰ ਦੇਖੀ ਤੁਸੀਂ ਸ਼ੂਟਿੰਗ?
ਪਹਿਲੀ ਵਾਰ ਸਰ, ਮੈਂ ਕਹਿੰਦਾ ਪਹਿਲੀ ਬਹੁਤ ਵਧੀਆ ਜੀ।
ਕਿਵੇਂ ਕਿਵੇਂ ਦਾ ਲੱਗਿਆ ਵੀ ਯਾਰ?
ਆਮਣੋ ਸਾਹਮਣੋ ਦੇਖ ਕੇ ਤਾਂ ਬਹੁਤ ਖੁਸ਼ੀ ਹੋਈ ਹੈ ਭਾਈ, ਦੇਖ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ, ਵੈਸੇ ਵੀ ਹੋਇਆ ਵੀ ਯਾਰ ਵੀ ਫਿਲਮ ਤੇ ਕੁਝ ਚੀਜ਼ ਹੋਰ ਦਿਖਦੀ ਹੈ ਇਦਾਂ ਸ਼ੂਟ ਲਾਈਵ ਦੇਖਣ ਦਾ।
ਹਾਂ, ਇਹ ਬਾਜ਼ਾਰ 'ਚ ਪਹਿਲੀ ਗੱਲ ਤਾਂ ਵੈਸੇ ਹੀ ਮੈਂ ਕਹਿੰਦਾ ਪਹਿਲੀ ਵਾਰ ਦੇਖੀ ਹੋਣੀ, ਬਾਕੀ ਹੋਰ ਬਾਜ਼ਾਰ 'ਚ ਹੁੰਦੀ ਹੋਏਗੀ, ਪਰ ਇੱਧਰ ਮੈਂ ਪਹਿਲੀ ਵਾਰ ਦੇਖੀ ਹੈ ਭਾਜੀ।
ਹਾਂ ਹਾਂ, ਠੀਕ ਠੀਕ ਹੈ।
ਬਹੁਤ ਵਧੀਆ ਸ਼ੂਟਿੰਗ ਹੋਈ ਹੈ। ਹੂੰ ਹੂੰ
ਜਾਣੀ ਕਿ ਕਿਸੇ ਨੂੰ ਮਿਲ ਕੇ ਵੀ ਗਏ ਦਿਲਜੀਤ ਜਾਂ ਟਾਈਮ ਨਹੀਂ ਲੱਗਿਆ ਕਿਸੇ ਲੰਘਦੇ ਵੜਦੇ?
ਨਹੀਂ, ਟਾਈਮ ਤਾਂ ਕਿਸੇ ਨੂੰ ਨਹੀਂ, ਬਾਕੀ ਉਹਨਾਂ ਦੀ ਟੀਮ ਵੱਲੋਂ ਹੀ ਥੋੜਾ ਮਤਲਬ ਕਿ ਹੈਗਾ ਸੀਗਾ ਕਿ ਮੇਨ ਤਾਂ ਸ਼ੂਟਿੰਗ ਵਾਸਤੇ ਆਏ ਸੀਗੇ ਉਹ, ਮਿਲਣ ਦਾ ਤਾਂ ਟਾਈਮ ਹੀ ਨਹੀਂ ਸੀਗਾ ਉਹਨਾਂ ਕੋਲੇ।
ਹਾਂ ਹਾਂ,
ਉਹ ਤਾਂ ਮਤਲਬ ਸ਼ੂਟਿੰਗ ਕਰੀ, ਬਸ ਚਲੇ ਗਏ ਆਪਣੇ। ਹਾਂਜੀ ਹਾਂਜੀ ਵੀਰੇ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਵੀਰ। ਸੋ ਇਸ ਤਰੀਕੇ ਦੇ ਨਾਲ ਹੈ ਦਿਲਜੀਤ ਦੋਸਾਂਝ ਤੇ ਉਹਨਾਂ ਦੀ ਟੀਮ ਹੈ ਜਿਹੜੀ ਉਹ ਪੰਜਾਬ 'ਚ ਪਹੁੰਚੀ ਹੋਈ ਹੈ। ਤੁਸੀਂ ਦਿਲਜੀਤ ਦਾ ਇੱਕ ਕਲਿੱਪ ਵੀ ਦੇਖਿਆ ਹੋਣਾ ਉਹਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ, ਇੱਕ ਬੜੀ ਪੁਰਾਣੀ ਜੀ ਜਿਹੜੀ ਹਵੇਲੀ ਆ ਉਸ ਦੇ ਵਿੱਚ ਦਿਲਜੀਤ ਆ ਕੇ ਠਹਿਰੇ ਹੋਏ ਨੇ, ਤੇ ਉਹ ਜਿਹੜੀ ਹਵੇਲੀ ਆ ਉਹ ਸੰਗਰੂਰ ਦੇ ਨੇੜੇ ਤੇੜੇ ਦੀ ਹਵੇਲੀ ਆ। ਸੋ ਉਹ ਇੱਕ ਪੁਰਾਣੀ ਹਵੇਲੀ, ਪੁਰਾਣਾ ਘਰ, ਉੱਥੇ ਵੀ ਸ਼ੂਟ ਕੀਤਾ ਗਿਆ। ਤੇ ਪਲੱਸ ਵੱਡੀ ਖਾਸ ਗੱਲ ਇਹ ਹੈ ਕਿ ਦਿਲਜੀਤ ਨੇ ਸਟੇ ਵੀ ਉੱਥੇ ਕੀਤੀ ਹੈ। ਨਹੀਂ ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਐਡਾ ਵੱਡਾ ਕਲਾਕਾਰ ਐਵੇਂ ਸਮਝਦਾ ਹੁੰਦਾ ਕਿ ਮੈਂ ਬਹੁਤ ਵੱਡੇ ਹੋਟਲ ਦੇ ਵਿੱਚ ਰਹਿਣਾ, ਪਰ ਖਾਸੀਅਤ ਦਿਲਜੀਤ ਦੀ ਇਹ ਸੀ ਹੈ ਕਿ ਉਹ ਹਾਲੇ ਵੀ ਇੰਨਾ ਵੱਡਾ ਹੋ ਕੇ ਵੀ ਜ਼ਮੀਨ ਦੇ ਨਾਲ ਜੁੜਿਆ ਹੋਇਆ। ਖਾਸ ਕਰਕੇ ਮੋਸਟਲੀ ਜਿਹੜੇ ਲੋਕ ਇੱਥੇ ਦੇ ਸੀ, ਇੱਥੇ ਦੇ ਬਾਜ਼ਾਰ ਦੇ ਸੀ, ਉਹਨਾਂ ਨੇ welcome ਕੀਤਾ ਦਿਲਜੀਤ ਦਾ। ਸਿਰਫ ਇੱਕ ਦੁਕਾਨ ਵਾਲੇ ਸੀ ਜਿਹੜਾ ਦੱਸਿਆ ਸੀ ਪਹਿਲਾਂ ਕਿ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਕਿ ਇੱਕ ਟੈਕਸੀ ਵਾਲਿਆਂ ਦਾ ਆਫਿਸ ਹੈ, ਉਹ ਵੀਰਾਂ ਨੇ ਸਿਰਫ ਇਸ ਗੱਲ ਦਾ ਵਿਰੋਧ ਕੀਤਾ ਕਿ ਟੀਮ ਨੇ ਬਿਨਾਂ ਪੁੱਛੇ ਉੱਪਰ ਚੜ੍ਹ ਕੇ ਉਹਨਾਂ ਦੇ ਆਫਿਸ ਦੇ ਉੱਤੇ ਜਿਹੜਾ ਇਹ ਬੋਰਡ ਸੀਗਾ ਇਹ ਲਗਾਤਾ। ਆ ਸਾਹਮਣੇ ਹੀ ਸੀਗਾ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਉੱਥੇ ਇੱਕ ਬੋਰਡ ਲਗਾਇਆ ਗਿਆ ਸੀ, ਸਿਰਫ ਉਸ ਗੱਲ ਦਾ ਇਤਰਾਜ਼ ਸੀ, ਬਾਕੀ ਹੋਰ ਕੁਝ ਨਹੀਂ। Welcome ਜਿਹੜਾ ਉਹ ਕੀਤਾ ਗਿਆ ਪਟਿਆਲਾ ਦੇ ਲੋਕਾਂ ਦੇ ਵੱਲੋਂ ਦਿਲਜੀਤ ਦਾ। ਅੰਕਲ ਜੀ ਵੀ ਸ਼ਾਇਦ ਇੱਥੇ ਹੋਣਗੇ। ਅੰਕਲ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਸ਼ੂਟ ਦੇਖਿਆ ਜੀ ਤੁਸੀਂ ਸਵੇਰੇ, ਕਿਵੇਂ ਦਾ ਲੱਗਿਆ?
ਹਾਂਜੀ, ਦੇਖਿਆ ਜੀ। ਠੀਕ ਲੱਗਿਆ, ਕੋਈ ਐਸੀ ਗੱਲ ਤਾਂ ਨਹੀਂ ਹੈ, ਠੀਕ ਹੈ, ਲੱਗਿਆ, ਵਧੀਆ ਲੱਗਿਆ।
ਅੱਛਾ, ਨਹੀਂ ਇੱਕ ਇਹ ਸੀ ਨਾ ਵੀ ਆਪਾਂ ਟੀਵੀ ਤੇ ਦੇਖਦੇ ਆ, ਫਿਲਮਾਂ 'ਚ ਦੇਖਦੇ ਆ ਦਿਲਜੀਤ ਨੂੰ, ਤੇ ਦਿਲਜੀਤ ਤੁਹਾਡੇ ਇੱਥੇ ਦੀ ਸਾਹਮਣੇ ਦੀ ਹੋ ਕੇ ਜਾ ਰਿਹਾ, ਹਾਂ,
ਸਾਹਮਣੇ ਹੋ ਕੇ ਗਿਆ ਜੀ। ਹਾਂਜੀ, ਸਾਡੇ ਕੋਲ, ਸਾਡੀ ਦੁਕਾਨ ਦੇ ਸਾਹਮਣੇ ਹੋਇਆ ਸ਼ੋਟ, ਐਸੀ ਗੱਲ ਨਹੀਂ।
ਕੋਈ ਇੰਟਰੈਕਸ਼ਨ ਹੋਇਆ ਜੀ?
ਨਹੀਂ, ਸਾਨੂੰ ਕੋਈ ਨਹੀਂ ਹੋਇਆ ਜੀ।
ਅੱਛਾ, ਸਾਡਾ ਆਉਣ ਦਾ ਮਕਸਦ ਇੱਥੇ ਸੀ ਕਿਉਂਕਿ ਖਬਰਾਂ ਨਾ ਇਹ ਚੱਲੀਆਂ ਜਾ ਰਹੀਆਂ ਕਿ ਦਿਲਜੀਤ ਪਟਿਆਲੇ ਆਇਆ ਜੀ, ਲੋਕਾਂ ਨੇ ਵਿਰੋਧ ਕਰਤਾ ਜੀ, ਸ਼ੂਟ ਨਹੀਂ ਹੋਣ ਦਿੱਤਾ ਜੀ, ਐਸੀ ਕੋਈ ਗੱਲਬਾਤ?
ਠੀਕ ਹੈ ਸੋ। ਨਹੀਂ, ਐਸੀ ਗੱਲ ਤਾਂ ਕੋਈ ਨਹੀਂ ਹੈ ਜੀ, ਐਸੀ ਗੱਲ ਤਾਂ ਆਰਾਮ ਨਾਲ ਹੋਇਆ ਸ਼ੋਟ, ਐਸੀ ਗੱਲ ਤਾਂ ਹੈ ਨਹੀਂ।
ਬਸ ਇੱਕ ਪਤਾ ਲੱਗਿਆ ਕਹਿੰਦੇ ਇੱਕ ਕਿਸੇ ਇੰਡੀਵਿਜੂਅਲ ਨੇ ਮਾੜਾ ਮੋਟਾ ਵਿਰੋਧ ਕੀਤਾ।
ਸ਼ੋਟ ਹੋਇਆ, ਕੋਈ ਐਸੀ ਗੱਲ ਕੋਈ ਐਸੀ ਗੱਲ ਨਹੀਂ, ਠੀਕ ਹੋਇਆ, ਬਹੁਤ ਵਧੀਆ ਜੀ, ਐਸੀ ਗੱਲ ਨਹੀਂ, ਠੀਕ ਹੈ, ਅੱਛਾ ਲੱਗਾ ਮੈਨੂੰ, ਬਹੁਤ ਅੱਛਾ।
ਅੱਛਾ ਲੱਗਿਆ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਸ ਤਰੀਕੇ ਨਾਲ ਆ ਦੋਸਤੋ, ਸਾਰੇ ਹੀ ਜਿੰਨੇ ਇੱਥੇ ਦੁਕਾਨਦਾਰ ਨੇ, ਜਿੰਨੇ ਇੱਥੇ ਲੋਕ ਸੀ, ਸਾਰਿਆਂ ਨੇ welcome ਕੀਤਾ ਦਿਲਜੀਤ ਦਾ ਵੀ, ਇਮਤਿਆਜ਼ ਅਲੀ ਦਾ ਵੀ, ਉਹਨਾਂ ਦੀ ਟੀਮ ਦਾ ਵੀ। ਸਿਰਫ ਇੱਕ ਅੱਧੇ ਇਨਸਾਨ ਨੂੰ ਛੱਡ ਕੇ ਜੇਕਰ ਕਹਿ ਦਈਏ ਤਾਂ ਪੂਰੀ ਆਓ ਭਗਤ ਕੀਤੀ ਗਈ ਔਰ ਇਸੇ ਗਲੀ ਦੇ ਵਿੱਚ ਜਿਹੜਾ ਫਿਲਮ ਦਾ ਸ਼ਾਟ ਲਿਆ ਗਿਆ। ਫਿਲਮ ਬਾਰੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ, ਇਮਤਿਆਜ਼ ਅਲੀ ਨੇ ਦਿਲਜੀਤ ਦੋਸਾਂਝ ਦੇ ਨਾਲ ਇੱਕ ਵਾਰ ਫਿਰ ਤੋਂ ਮੁੜ ਕੇ ਜੋੜੀ ਬਣਾਈ ਹੈ ਤੇ ਦੂਸਰੀ ਫਿਲਮ ਹੈ। ਪਹਿਲੀ ਫਿਲਮ ਚਮਕੀਲਾ ਸੀ, ਦੂਸਰੀ ਫਿਲਮ ਹੈ, ਇਹਦਾ ਹਜੇ ਟਾਈਟਲ ਰਿਵੀਲ ਤਾਂ ਨਹੀਂ ਹੋਇਆ ਸ਼ਾਇਦ, ਜਾਂ ਮੈਨੂੰ ਜਾਣਕਾਰੀ ਨਾ ਹੋਵੇ ਜਾਂ ਸ਼ਾਇਦ ਹੋ ਗਿਆ ਹੋਵੇ। ਤੇ ਇਸ ਫਿਲਮ ਦੇ ਵਿੱਚ ਜਿਹੜੀ ਇੱਕ ਕਹਾਣੀ ਹੈ ਉਹ ਇੱਕ ਲਵ ਸਟੋਰੀ, ਇੱਕ ਲਵ ਐਂਗਲ ਹੈ ਤੇ ਸ਼ਾਇਦ ਕਿਤੇ ਨਾ ਕਿਤੇ ਸਬੰਧ ਇੰਡੀਆ ਤੇ ਪਾਕਿਸਤਾਨ ਦੇ ਨਾਲ ਹੈ। ਸੋ ਇਹੀ ਵਜ੍ਹਾ ਸੀ ਕਿ ਇਸ ਪੁਰਾਣੇ ਬਾਜ਼ਾਰ ਦੇ ਵਿੱਚ, ਪਟਿਆਲਾ ਦੇ ਕਿਲਾ ਮੁਬਾਰਕ ਦੇ ਬਿਲਕੁਲ ਨਾਲ ਲੱਗਦੇ ਇਸ ਪੁਰਾਣੇ ਬਾਜ਼ਾਰ ਦੇ ਵਿੱਚ ਟੀਮ ਪਹੁੰਚੀ ਤੇ ਇਸ ਬਾਜ਼ਾਰ ਨੂੰ ਪਾਕਿਸਤਾਨ ਦੇ ਬਾਜ਼ਾਰ ਦੀ ਇੱਕ ਲੁੱਕ ਦੇਣ ਦੇ ਲਈ ਥੋੜੇ ਬਹੁਤ ਜਿਹੜੇ ਉਰਦੂ ਦੇ ਵਿੱਚ ਜਿਹੜੇ ਪੋਸਟਰ ਸੀ ਜਾਂ ਉੱਪਰ ਅਸੀਂ ਦੇਖਦੇ ਹਾਂ ਕਿ ਦੁਕਾਨਾਂ ਦੇ ਉੱਤੇ ਨਾਂ ਲਿਖੇ ਹੁੰਦੇ ਨੇ, ਬੋਰਡ ਸੀ, ਉਹ ਲਗਾਏ ਗਏ ਸੀ। ਸੋ ਇਸ ਤਰੀਕੇ ਦੇ ਨਾਲ ਇਹ ਸ਼ੂਟ ਇੱਥੇ ਕੰਪਲੀਟ ਹੋਇਆ। ਅਸੀਂ ਉਮੀਦ ਕਰਦੇ ਹਾਂ ਕਿ ਦਿਲਜੀਤ ਤੇ ਇਮਤਿਆਜ਼ ਅਲੀ ਦੀ ਟੀਮ ਦਾ ਐਕਸਪੀਰੀਅੰਸ ਹੈ ਜਿਹੜਾ ਚੰਗਾ ਰਿਹਾ ਹੋਊਗਾ ਤੇ ਇਸ ਕਰਕੇ ਇਹ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਪਟਿਆਲਾ ਇੱਕ ਬੇਹੱਦ ਸ਼ਾਨਦਾਰ ਸ਼ਹਿਰ ਹੈ, ਇੱਕ ਰਿਆਸਤੀ ਸ਼ਹਿਰ ਹੈ। ਸੋ ਇੱਥੇ ਹੋਰ ਵੀ ਸ਼ੂਟ ਨੇ ਜਿਹੜੇ ਹੋਣੇ ਚਾਹੀਦੇ ਨੇ। ਇੱਕ ਅੱਧੇ ਜੇ ਘਟਨਾਵਾਂ ਨੂੰ ਇੱਕ ਪਾਸੇ ਛੱਡ ਦਈਏ ਤਾਂ ਨਿੰਦਾ ਹੀ ਕੀਤੀ ਜਾ ਸਕਦੀ ਹੈ ਐਸੇ ਲੋਕਾਂ ਦੀ ਜਿਨ੍ਹਾਂ ਨੇ ਦਿਲਜੀਤ ਵਰਗੇ ਕਲਾਕਾਰ ਦਾ ਵਿਰੋਧ ਕੀਤਾ ਜਾਂ ਉਸ ਦੀ ਫਿਲਮ ਦੀ ਸ਼ੂਟ ਦਾ ਇੱਕ ਸਿਰਫ ਇਸ ਕਰਕੇ ਵਿਰੋਧ ਕੀਤਾ ਕਿ ਪ੍ਰੋਡਕਸ਼ਨ ਟੀਮ ਹੈ ਜਿਹੜੀ ਉਹ ਬਿਨਾਂ ਪੁੱਛੇ ਉਹਨਾਂ ਦੇ ਉੱਪਰ ਚੜ੍ਹੀ ਕਰਦੇ ਤੇ ਇੱਕ ਸਿਰਫ ਬੋਰਡ ਲਗਾ ਦਿੱਤਾ। ਬਾਕੀ ਪਰਮਿਸ਼ਨ ਦੇ ਨਾਲ ਇਹ ਪੂਰਾ ਸ਼ੂਟ ਹੋਇਆ। ਸੋ ਆਉਣ ਦਾ ਮਕਸਦ ਇਹੀ ਸੀ ਕਿ ਪਟਿਆਲਾ ਦੇ ਵਿੱਚ ਕੋਈ ਐਸੀ ਗੱਲ ਨਹੀਂ ਹੋਈ। ਪਟਿਆਲਾ ਦੇ ਵਿੱਚ ਜੇਕਰ ਇੱਥੇ ਇਸ ਥਾਂ ਤੇ ਦਿਲਜੀਤ ਆਏ ਤਾਂ ਲੋਕਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ, ਆਨੰਦ ਵੀ ਲਿਆ ਲੋਕਾਂ ਨੇ ਇਸ ਸ਼ੂਟ ਦਾ ਤੇ ਸਾਹਮਣੇ ਖੜੇ ਦਿਲਜੀਤ ਦੋਸਾਂਝ ਦਾ।